ਬਹੁਤ ਹੀ ਮੰਦਭਾਗੀ ਖਬਰ, ਪਿੰਡ ਅੱਚਾਡਿਕੀ 'ਚ ਕਣਕ ਨੂੰ ਅੱਗ ਲੱਗ ਚੁੱਕੀ ਹੈ। ਦੇਖੋ ਕਿਸਾਨ ਵੀਰ ਜਦੋਜਹਿਦ ਕਰ ਰਹੇ ਹੈ। ਫਾਇਰ ਬ੍ਰਿਗੇਡ ਅਬੋਹਰ ਨੂੰ ਫੋਨ ਕਰਿਆ ਹੋਇਆ, ਉਹ ਵੀ ਆ ਰਿਹਾ ਹੈ। ਕਿਸਾਨ ਦਾ ਜਿਹੜਾ ਬਹੁਤ ਭਾਰੀ ਨੁਕਸਾਨ ਹੋਇਆ। ਪੰਦਰਾਂ ਵੀਹ ਟਰੈਕਟਰ ਜ਼ਿਮੀਂਦਾਰਾਂ ਨੇ ਇਕੱਠੇ ਹੋ ਕੇ ਇੱਥੇ ਲਾਏ ਹੋਏ ਹੈ। ਤਾਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈ ਹੈ ਵੀ ਟਰਾਲੀ ਜ਼ਿਮੀਂਦਾਰ ਦੀ ਬਲ ਰਹੀ ਹੈ।
ਬਾਈ ਉਹਦੇ
ਹਾਂ, ਫਾਇਰ ਬ੍ਰਿਗੇਡ ਆ ਗਈ। ਹਾਂ ਹਾਂ, ਕਣਕ ਪਈ ਇਹਦੇ ਵਿੱਚ।
ਕਣਕ ਪਈ ਹੈ ਦੋਵੇਂ ਟਾਇਰ।
ਹਾਂ ਹਾਂ, ਦੋਨੇ ਟਾਇਰ ਖਤਮ ਹੋ ਗਏ, ਟਾਇਰਾਂ ਨੂੰ ਅੱਗ ਪੈ ਗਈ। ਟਰੈਕਟਰ ਬਚ ਗਿਆ। ਹਾਂ, ਟਰੈਕਟਰ ਬਚ ਗਿਆ। ਆਹ ਹਾਲਾਤ ਹੈ। ਮਜਬੂਰ ਕਿਸਾਨ ਨੇ ਇਹ ਜ਼ਮੀਨ ਕੁਝ ਠੇਕੇ ਤੇ ਲਈ ਹੋਈ ਸੀ, ਕੁਝ ਗੁਆਂਢੀਆਂ ਦੇ। ਇਹ ਹਾਲਾਤ ਨੇ ਮੌਕੇ ਦੇ। ਬਹੁਤ ਬੁਰੀ ਤਰ੍ਹਾਂ ਅੱਗ ਨੇ ਆਪਦੀ ਲਪੇਟ 'ਚ ਲੈ ਲਿਆ। ਘੱਟੋ ਘੱਟ ਪੰਦਰਾਂ ਵੀਹ ਕਿੱਲੇ ਕਣਕ ਇਹ ਤੋਂ ਪਹਿਲਾਂ ਸੜ ਚੁੱਕੀ ਹੈ। ਕਿਸਾਨ ਭਰਾ, ਜ਼ਿਮੀਂਦਾਰ, ਆਂਢ ਗੁਆਂਢ ਦੇ ਸਾਰੇ ਜੱਦੋ-ਜਹਿਦ ਕਰ ਰਹੇ ਆ।